ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਸਭ ਤੋਂ ਪਹਿਲਾਂ ਤੇ ਮੈਂ ਅੱਜ ਖਾਲਸਾ ਦਿਵਸ ਦੀਆਂ, ਵਿਸਾਖੀ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੀ ਸੰਗਤਾਂ ਨੂੰ ਵਧਾਈ ਦਿੰਦਾ। ਮੈਂ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੇ ਟਾਹਲੀ ਸਾਹਿਬ ਹੈਗੇ ਆ ਜਿਹੜੇ ਇੱਥੇ ਅੱਜ ਇਹਨਾਂ ਦੇ ਇੱਥੇ ਪ੍ਰੋਗਰਾਮ ਹੈ, ਬਹੁਤ ਵੱਡਾ ਧਾਰਮਿਕ ਪ੍ਰੋਗਰਾਮ ਹੈਗਾ ਜੀ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਛੋਟੇ ਵੀਰਾਂ ਨੂੰ ਬੇਨਤੀ ਕਰਦਾ ਕਿ ਧਾਰਮਿਕ ਭਾਵਨਾਵਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਇਓ, ਹੁੱਲੜਬਾਜ਼ੀ ਕਰਨ ਨਾ ਆਇਓ। ਦੇਖੋ ਤੁਸੀਂ ਕੀ ਇਹਦੇ ਟਰੈਕਟਰ ਦੇ ਪੂਰਾ ਇਹਨੂੰ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾਇਆ ਆ। ਇਹ ਇੱਕ ਖੇਤੀ ਦਾ ਔਜ਼ਾਰ ਆ, ਖੇਤੀ ਦੇ ਨਾਲ ਰਿਲੇਟਡ ਇਹਨੂੰ ਅਹ, ਹੈਗਾ ਆ। ਇਹਨੂੰ ਤੁਸੀਂ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾ ਕੇ ਤੇ ਨਜਾਇਜ਼ ਖਰਚਾ ਕੀਤਾ ਆ। ਮੈਂ ਬੇਨਤੀ ਕਰਦਾ ਕਿ ਇਹਨੂੰ ਇਹਨੂੰ ਅਸੀਂ ਬਾਉਂਡ ਕਰਾਂਗੇ ਔਰ ਮੈਨੂੰ ਇਹ ਲੱਗਦਾ ਕਿ ਜਿਹੜਾ ਮਿਨੀਮਮ ਇਹਨੂੰ ਦੋ ਸਵਾ ਦੋ ਲੱਖ ਦੇ ਕਰੀਬ ਇਹਨੂੰ ਫਾਈਨ ਹੋਊਗਾ ਤੇ ਇਹ ਤੁਸੀਂ ਭਰਨ ਦੇ ਕਾਬਲ ਨਹੀਂ ਹੈਗੇ। ਤੇ ਮੈਂ ਇਸ ਕਰਕੇ ਬੇਨਤੀ ਕਰ ਰਿਹਾ ਵਾਂ, ਤੁਸੀਂ ਆਪਣੇ ਸਿਸਟਮ ਦੇ ਵਿੱਚ ਰਹਿ ਕੇ ਇਹਨੂੰ ਖੇਤੀ ਵਾਲਾ ਸਾਧਨ ਹੈ, ਇਹਨੂੰ ਖੇਤੀ ਦੇ ਲਈ ਵਰਤੋ, ਆਪਣੇ ਐਂਟਰਟੇਨਮੈਂਟ ਲਈ ਨਾ ਵਰਤੋ। Thank you ਜੀ।
ਕਿੱਥੋਂ ਕਾਬੂ ਕੀਤਾ ਗਿਆ ਇਹ?
ਇਹ ਪਿੰਡ ਕਧਾਰੀ ਚੱਕਦਾ ਹੈ ਜੀ ਤੇ ਇਹ ਅਸੀਂ ਆ ਜਾ ਰਹੇ ਸੀਗੇ ਅਮ, ਗੁਰਦੁਆਰਾ ਸਾਹਿਬ ਵਾਸਤੇ, ਇੱਧਰ ਰਾਉਂਡ ਕਰਨ ਜਾ ਰਹੇ ਸੀਗੇ ਤੇ ਸਾਨੂੰ ਰਸਤੇ ਤੇ ਟੱਕਰਿਆ ਤੇ ਇਹਨੂੰ ਅਸੀਂ ਥਾਣੇ ਲਿਆ ਕੇ ਇੰਪਾਊਂਡ ਕੀਤਾ। Thank you ਜੀ।